ਆਹ ਕਮਰਾ ਜਿਹਾ, ਇਹ 'ਚ ਮੈਂ ਸੁਣਿਆ ਵੀ ਰਾਤ ਨੂੰ ਭੂਤਾਂ ਆਉਂਦੀਆਂ ਨੇ। ਜਿੱਥੇ ਮੇਰੇ ਦਾਦਾ ਜੀ ਦੇ ਦਾਦਾ ਜੀ ਪੜ੍ਹਿਆ ਕਰਦੇ ਤੇ, ਸਟੱਡੀ ਕਰਦੇ ਤੇ। ਖੜਿਆ ਡਿੱਗਿਆ ਤੀ ਮੈਂ ਤਾਂ ਯਾਰ। Welcome to my new vlog. ਦੋਸਤੋ, ਮੈਂ ਤੁਹਾਡਾ Khushi Sihal, ਅੱਜ ਨਵੇਂ ਵਲੌਗ ਦੇ ਵਿੱਚ ਫੇਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਅੱਜ ਦੇ ਵਲੌਗ 'ਚ ਤੁਹਾਨੂੰ 500 ਸਾਲ ਪੁਰਾਣਾ ਦਰਵਾਜ਼ਾ ਹੈ, ਇਹ ਲਿਪਾਈ ਆ ਬਾਅਦ 'ਚ ਕਰਤੀ ਤੇ ਊਂ 500 ਸਾਲ ਪੁਰਾਣਾ ਹੈ, ਅੰਦਰੋਂ ਦਿਖਾਉਣਾ ਤੁਹਾਨੂੰ। ਲਾਈਕ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਆਇਓ ਫਿਰ ਜਾਣੀਏ ਇਹਦੀ ਹਿਸਟਰੀ। ਯਾਰ, ਤੁਸੀਂ ਆਹ ਦੇਖ ਸਕਦੇ ਹੋ, ਇਹਦੇ ਪੌੜੀਆਂ ਤੇ ਕੋਠੇ ਤੇ ਜਾਣ ਲਈ ਕਿੱਥੋਂ ਦੀ ਰਸਤਾ ਬਣਿਆ ਹੋਇਆ। ਬਾਕੀ ਤੁਸੀਂ ਇਹ ਦਰਵਾਜ਼ਾ ਅੰਦਰੋਂ ਦੇਖ ਸਕਦੇ ਹੋ ਥੱਲਿਓਂ। ਮੈਂ ਤੁਹਾਨੂੰ ਸਾਰੀ ਡਿਟੇਲ 'ਚ ਦੱਸੂੰਗਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਅੱਜ ਹੁਣ ਮੈਂ ਵੀ ਚੱਲਦਾ ਇਹਨਾਂ ਨਾਲ ਇੱਧਰ ਨੂੰ। ਦੇਖੋ ਯਾਰ, ਫਸਣਾ ਕਿਵੇਂ ਔਖਾ ਹੋ ਰਿਹਾ, ਡਿੱਗਿਆ ਤੀ ਮੈਂ ਤਾਂ ਯਾਰ। ਆਹ ਚੜ੍ਹਨ ਲੱਗ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਚੜ੍ਹ ਕੇ ਦਿਖਾਉਣੇ ਆ ਬਈ ਇਹ ਦਰਵਾਜ਼ੇ ਅੰਦਰ ਕੀ ਕੁਛ ਹੈ। ਲੋ ਵੀ ਆਪਾਂ ਆ ਗਏ ਦਰਵਾਜ਼ੇ ਦੇ ਛੱਤ ਤੇ। ਇਹ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਠੀਕ ਹੈ, ਵਧੀਆ ਲੱਗ ਰਿਹਾ ਪੂਰਾ।
ਯਾਰ, ਮੈਂ ਤਾਂ ਬਈ ਦੂਸਰੀ ਤੀਸਰੀ ਵਾਰ ਆਇਆ ਦਰਵਾਜ਼ੇ ਤੇ। ਹੁਣ ਮੈਨੂੰ ਦੇਖ ਰਹੇ ਤੁਸੀਂ, ਪਿੰਡ ਦੇਖ ਸਕਦੇ ਹੋ ਇੱਧਰ ਆਪਣਾ ਪਿੰਡ ਸਿਹਾਲ। ਇਹ ਹੁਣ ਤੁਹਾਨੂੰ ਡਿਟੇਲ ਵਿੱਚ ਦਿਖਾਉਣੇ ਆ। ਤੇ ਉਹ ਆਹ ਉਹ ਦਰਵਾਜ਼ਾ ਹੈ ਜਿਹੜੀ ਤੁਹਾਨੂੰ ਮੈਂ ਦਿਖਾਉਣ ਵਾਲਾ ਇਸ ਵੀਡੀਓ ਵਿੱਚ। ਤੇ ਫਿਰ ਲਾਈਕ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਹੁਣ ਆਪਾਂ ਇਹਦੇ ਅੰਦਰ ਚੱਲਦੇ ਹਾਂ। ਮਿੱਤਰੋ, ਤੁਸੀਂ ਦੇਖ ਸਕਦੇ ਹੋ ਹੁਣ ਦੇ ਜ਼ਮਾਨੇ 'ਚ ਛੱਤਾਂ ਆਪਣੀਆਂ 11 ਫੁੱਟ, 12 ਫੁੱਟ ਉੱਚੀਆਂ ਛੱਤਾਂ ਨੇ, ਪਰ 200 ਸਾਲ ਪਹਿਲਾਂ ਦੀ ਗੱਲ ਕਰੀਏ ਆਪਾਂ ਤਾਂ ਛੱਤ ਤੁਸੀਂ ਦੇਖ ਸਕਦੇ ਹੋ ਬਾਈ, ਮੇਰਾ ਹੱਥ ਜਾ ਰਿਹਾ ਗਾਡਰੀ ਤੇ, ਤੁਸੀਂ ਉੱਪਰ ਵੀ ਦੇਖ ਸਕਦੇ ਹੋ, ਬਾਲਿਆਂ ਤੇ ਵੀ ਆਪਣਾ ਹੱਥ ਜਾ ਰਿਹਾ ਹੈਗਾ। ਮੇਰੀ ਹਾਈਟ 5.5 ਫੁੱਟ ਹੈ ਬਾਈ, ਤੁਸੀਂ ਦੇਖ ਸਕਦੇ ਹੋ ਪਿਛਲੇ ਜ਼ਮਾਨੇ 'ਚ 5.5 ਫੁੱਟ ਦੀ ਛੱਤ ਹੋਇਆ ਕਰਦੀ ਸੀ। ਨਿਚਲੀ ਛੱਤ ਵੱਡੀ ਆ, ਪਰ ਉੱਪਰ ਦੀ 5.5 ਫੁੱਟ ਦੀ ਸੀ ਬਾਈ। ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਕਿੰਨਾ ਮਤਲਬ ਪੁਰਾਣਾ ਹੋ ਚੁੱਕਿਆ। ਆਹ ਲਪਾਈ ਬਾਅਦ ਚ ਕਰੀ ਹੈ ਤੇ ਮਤਲਬ ਵੀ ਟੁੱਟ ਨਾ ਜਾਵੇ, ਜੰਗਰ ਨਾ ਹੋਵੇ, ਤੇ ਇਹਨਾਂ ਤੇ ਜੰਗ ਵੀ ਨਹੀਂ ਲੱਗੀ। ਦੇਖੋ ਬਈ ਕਿੰਨੀਆਂ ਮਤਲਬ ਮਜ਼ਬੂਤ ਦੀਆਂ ਪੁਰਾਣੇ ਜ਼ਮਾਨੇ ਦੀਆਂ। ਆਪਾਂ ਤੁਹਾਨੂੰ ਪੁਲ ਪਲਾ ਕੇ ਦਿਖਾਈਏ। ਦੇਖੋ ਯਾਰ, ਕਿੰਨੀਆਂ ਮਜ਼ਬੂਤ ਨੇ ਹਾਲੇ ਤੱਕ ਵੀ, 200 ਸਾਲ ਪੁਰਾਣੀਆਂ ਗਾਡਰੀਆਂ। ਤੈਨੂੰ ਹੋਰ ਵੀ ਇਹਦਾ ਇਤਿਹਾਸ ਦਿਖਾਉਣੇ ਹੈਗੇ। ਉਹ ਕਮਰਾ ਹੈਗਾ ਹੈ, ਜਿੱਥੇ ਮੇਰੇ ਦਾਦਾ ਜੀ ਦੇ ਦਾਦਾ ਜੀ ਪੜ੍ਹਿਆ ਕਰਦੇ ਤੇ, ਦੇਖ ਸਕਦੇ ਹੋ। ਆਹ ਤਾਂ ਹੁਣ ਦੁਬਾਰਾ ਬਣਾਤਾ, ਪਰ ਆਹ ਉਹੀ ਕਮਰਾ ਹੈ ਜਿੱਥੇ ਮੇਰੇ ਦਾਦਾ ਜੀ ਦੇ ਦਾਦਾ ਜੀ ਪੜ੍ਹਿਆ ਕਰਦੇ ਤੇ ਸਟੱਡੀ ਕਰਦੇ ਤੇ। ਉਹ ਪੈਨਾਂ ਨਾਲ ਨਹੀਂ ਪੜ੍ਹਦੇ ਤੇ ਨਾ ਕਾਪੀਆਂ ਨਾਲ, ਉਹ ਇੱਕ ਸਲੇਟੀ ਜਿਹੀ ਹੁੰਦੀ ਸੀ ਯਾਰ, ਜੇ ਤੁਹਾਨੂੰ ਪਤਾ ਹੋਊਗਾ ਤਾਂ ਦੱਸ ਦਿਓ। ਲੱਕੜਾਂ ਦੀ ਸਲੇਟੀ ਨਹੀਂ ਹੁੰਦੀ ਇੱਕ, ਉਹਦੇ ਨਾਲ ਲਿਖਿਆ ਕਰਦੇ, ਇੱਟਾਂ ਦੇ ਰੋੜਿਆਂ ਨਾਲ। ਤੁਹਾਨੂੰ ਮੈਂ ਦਿਖਾ ਦੇਣਾ, ਜਿਵੇਂ ਇੱਟਾਂ ਦੇ ਐਡੇ ਐਡੇ ਰੋੜੇ ਨਹੀਂ ਹੁੰਦੇ, ਉਹਨਾਂ ਨਾਲ ਲਿਖਿਆ ਕਰਦੇ ਤੇ ਬਈ ਉਹ ਫੱਟੀਆਂ ਤੇ, ਸੜਕ ਉਹਦੇ ਲੱਕੜਾਂ ਦੀ ਫੱਟੀਆਂ ਤੇ। ਤੇ ਹੁਣ ਤਾਂ ਆਪਾਂ ਕਾਪੀਆਂ ਨਾਲ ਲਿਖਦੇ ਆ ਬਈ, ਤੁਸੀਂ ਦੇਖ ਸਕਦੇ ਹੋ ਬਈ। ਉੱਪਰਲੀ ਸਾਈਡ ਆ ਛੱਤ ਲਿਪਾਈ ਕਰਤੀ, ਤੁਹਾਨੂੰ ਲੱਗ ਨਹੀਂ ਰਿਹਾ ਹੋਣਾ ਪੁਰਾਣਾ ਹੈਗਾ, ਨਵਾਂ ਬਣਾ ਰੱਖਿਆ ਹੁਣ ਤਾਂ, ਤਾਂ ਕਿ ਟੁੱਟ ਨਾ ਜਾਵੇ। ਤੁਸੀਂ ਦੇਖ ਸਕਦੇ ਹੋ ਬਾਈ ਉੱਪਰ ਛੱਤ ਵੀ ਕਿੰਨੀ ਘੈਂਟ ਆ ਯਾਰ ਇਹਦੀ। ਉਹ ਦੇਖੋ, ਤੁਹਾਨੂੰ ਮੈਂ ਲਿਖਿਆ ਹੋਇਆ ਵੀ ਉੱਥੇ ਕੁਝ ਦਿਖਾਉਣਾ ਤੁਹਾਨੂੰ ਸਾਰਾ ਕੁਝ। ਤਰੀਕ 10ਵਾਂ ਮਹੀਨਾ 3 ਆ, ਪਿੱਛੇ ਪਤਾ ਨਹੀਂ ਕੀ ਪਾਇਆ ਹੋਇਆ, 15 ਨੂੰ ਤੀਜੀ ਵਾਰੀ ਮੁਰੰਮਤ ਕੀਤੀ ਗਈ। ਦੇਖ ਸਕਦੇ ਹੋ ਪਿੰਡ ਸਿਹਾਲ।
ਆਪਾਂ ਥੱਲੇ ਚੱਲਦੇ ਆਂਗੇ। ਲੱਗ ਰਿਹਾ ਤਾਂ ਲਾਈਕ ਕਰ ਦਿਓ ਇੱਕ। ਤੁਹਾਨੂੰ ਨਿਚਲਾ ਇਤਿਹਾਸ ਵੀ ਦਿਖਾਉਣਾ ਦਰਵਾਜ਼ੇ ਦਾ। ਆਹ ਪੌੜੀਆਂ ਨੇ ਦੇਖੋ ਯਾਰ, ਕਹੀਆਂ ਜੀਆਂ ਨੇ ਪੌੜੀਆਂ ਦੇਖੋ। ਅਸੀਂ ਤਾਂ ਆਹ ਤਾਂ ਉਤਰ ਗਏ ਤੇ ਹੁਣ ਤੁਹਾਨੂੰ ਬਈ ਇਹਦੇ ਮੋਰੀ ਅੰਦਰ ਦੀ ਜਾਣਾ ਪਊਗਾ ਅੰਦਰ। ਆਹ ਕੀ ਲਿਖਿਆ ਹੋਇਆ? ਬਿਨਾਂ ਮਤਲਬ ਚੜ੍ਹਨਾ ਮਨਾ ਹੈ, ਬਿਨਾਂ ਮਤਲਬ ਚੜ੍ਹਨਾ ਮਨਾ ਹੈ।
ਤੋਂ
ਪਰ ਯਾਰ ਅਸੀਂ ਤਾਂ ਵੀਡੀਓ ਬਣਾ, ਯਾਰ ਮੈਂ ਤਾਂ ਬਚ ਗਿਆ ਬਈ, ਇਹ ਚ ਡਿੱਗਿਆ ਤੀ ਯਾਰ। ਦੇਖੋ ਤੁਸੀਂ ਆਹ ਟੋਏ ਜਿਹੇ ਚ ਪਿੱਛੇ ਪਿੱਛੇ ਉੜਕਦਾ ਜਾਂਦਾ ਤੀ, ਐਂ ਕਰਦਾ ਕਰਦਾ ਪਿੱਛੇ ਡਿੱਗ ਗਿਆ। ਕੀ ਦੱਬਿਆ ਹੋਇਆ ਇਹ ਚ?
ਕੁੱਤਾ ਹੀ।
ਸੁਣਿਆ ਜੇ ਰਾਤ ਨੂੰ ਭੂਤਾਂ ਵੀ ਆਉਂਦੀਆਂ ਨੇ, ਤੁਹਾਨੂੰ ਸਾਰੇ ਦਿਖਾਵਾਂਗੇ ਅੰਦਰੋਂ ਵੀ। ਦੇਖ ਅੰਦਰੋਂ ਵੀ ਦੇਖੋ ਯਾਰ, ਹੁਣ ਮੈਂ ਅੰਦਰ ਜਾਊਂਗਾ। ਯਾਰ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਆਪਣਾ, ਮੈਂ ਹੁਣ ਤੁਹਾਨੂੰ ਸਲੋ ਮੋਸ਼ਨ 'ਚ ਵੀਡੀਓ ਬਣਾ ਕੇ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਆਹ ਜਵਾਕ ਜਿਹਾ ਖੜਿਆ ਇੱਧਰ ਤਾਂ ਹੈਗਾ ਇਹ ਕਮਰਾ, ਤੇ ਜਿਹੜੇ ਤੁਸੀਂ ਉੱਪਰ ਗਾਡਰੀਆਂ ਦੇਖਦੇ ਹੋ 300 ਸਾਲ ਪੁਰਾਣੀਆਂ ਨੇ। ਤੁਸੀਂ ਅੱਗੇ ਵੀ ਦੇਖ ਸਕਦੇ ਹੋ ਜਿਹੜੀਆਂ ਮੋਰੀਆਂ ਜਿਹੀਆਂ ਨੇ, ਦੇਖੋ ਪੁਰਾਣੇ ਜ਼ਮਾਨੇ ਦੀਆਂ ਮੋਰੀਆਂ, ਦੀਵੇ ਜਲਾਇਆ ਕਰਦੇ ਤੇ ਇਹਨਾਂ 'ਚ। ਤੇ ਆਹ ਰਸਤਾ ਕੋਠੇ ਤੇ ਜਾਣ ਨੂੰ ਆ, ਦੇਖੋ ਕਿੱਥੋਂ ਦੀ ਰਸਤਾ, ਦੇਖੋ ਦੇਸੀ ਜੁਗਾੜ ਕਰਿਆ ਹੋਇਆ। ਤੇ ਹੁਣ ਉਹ ਜਿਹੜਾ ਉਹ ਕਮਰਾ ਖੂੰਜੇ 'ਚ, ਉਹ 'ਚ ਭੂਤਾਂ ਰਹਿੰਦੀਆਂ ਨੇ, ਤੁਹਾਨੂੰ ਮੈਂ ਦਿਖਾਉਣਾ ਗਾ।
ਮਿੱਤਰੋ ਯਾਰ ਤੁਸੀਂ ਦੇਖ ਸਕਦੇ ਹੋ
ਇੱਧਰੋਂ ਬਹੁਤ ਪੁਰਾਣਾ ਦਰਵਾਜ਼ਾ ਹੈ ਤੇ ਇੱਧਰ ਆ ਕਮਰਾ ਜਿਹਾ, ਇਹ 'ਚ ਮੈਂ ਸੁਣਿਆ ਵੀ ਰਾਤ ਨੂੰ ਭੂਤਾਂ ਆਉਂਦੀਆਂ ਨੇ। ਤੁਸੀਂ ਦੇਖੋ ਕਮਰੇ ਅੰਦਰ ਤੁਹਾਨੂੰ ਜਾ ਕੇ ਦਿਖਾਉਣੇ ਆ। ਚੱਲੀਏ ਓਏ?
ਹਾਂਜੀ, ਚੱਲੀਏ।
ਚੱਲੀਏ?
ਚੱਲੋ ਜੀ।
ਭੂਤ ਤਾਂ ਨਹੀਂ ਹੈਗੀ?
ਨਹੀਂ, ਭੂਤ ਨਹੀਂ ਹੈਗੀ ਰਾਤ ਨੂੰ।
ਹੁਣ ਤਾਂ ਲੱਗਦਾ ਯਾਰ ਭੂਤ ਲੱਗਦਾ।
ਨਹੀਂ।
ਬਈ ਦੇਖੋ ਯਾਰ ਕਿੰਨਾ ਸੁਨਸਾਨ ਕਮਰਾ, ਦੇਖੋ ਯਾਰ। ਇੱਧਰ ਦੇਖੋ ਉਦੋਂ ਵੀ ਰਾਤ ਨੂੰ ਲਾ ਕੇ ਉਰੇ ਬਹੁਤ ਡਰ ਲੱਗਦਾ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਦੇਖੋ ਭਰਿੰਡ ਕਿਵੇਂ ਫਿਰ ਰਹੀ ਉਰੇ, ਦੇਖੋ ਭਰਿੰਡ ਕਿਵੇਂ ਫਿਰ ਰਹੀ, ਦੇਖੋ।
ਇੱਧਰਲਾ ਪਾਸਾ ਤਾਂ।
ਇੱਧਰਲਾ ਯਾਰ, ਆਹ ਦੇਖੋ ਇੱਟਾਂ ਕਿਵੇਂ ਪਈਆਂ ਵੀ, ਟੁੱਟਿਆ ਪਿਆ ਯਾਰ। ਤੁਸੀਂ ਦੇਖੋ ਯਾਰ ਇੱਧਰੋਂ ਵੀ, ਕਿੰਨਾ ਕੰਕਰ ਹੋ ਰਿਹਾ, ਕੰਕਰ ਮਤਲਬ ਕੀ ਕਹਿੰਦੇ ਨੇ ਯਾਰ, ਜੰਗ ਲੱਗ ਰਹੀ ਹੈ, ਦੇਖ ਸਕਦੇ ਹੋ।
ਇੱਧਰੋਂ ਦੇਖੋ ਜੀ ਪੂਰਾ।
ਬਹੁਤ ਪੁਰਾਣਾ ਦਰਵਾਜ਼ਾ ਵੀ ਯਾਰ, 200 ਸਾਲ ਪੁਰਾਣਾ।
ਇਹ ਭੁੱਲ ਗਿਆ ਤੂੰ ਪਾਉਣਾ।
ਮਿੱਤਰੋ, ਆਹ ਦਰਵਾਜ਼ਾ ਜਿਹੜਾ ਤੁਸੀਂ ਦੇਖ ਸਕਦੇ ਹੋ, ਐਂਟਰੀ ਗੇਟ ਹੈ ਇਹਦਾ। ਇਹਦੇ ਵਿੱਚ ਅੰਗਰੇਜ਼ ਵੀ ਆਏ ਹੋਏ ਨੇ, ਮੁਗਲਾਂ ਦੇ ਸਮੇਂ ਦਾ ਬਣਾਇਆ ਹੋਇਆ ਹੈ। ਤੇ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਵੀ ਪਹਿਲਾਂ ਦਾ ਬਣਿਆ ਹੋਇਆ ਵੀ ਆਹ। ਪੁਰਾਣੇ ਸਮੇਂ ਵਿੱਚ ਜਦੋਂ ਵਿਆਹ ਹੁੰਦਾ ਸੀ ਤਾਂ ਬਰਾਤ ਇਹਦੇ ਵਿੱਚ ਰੁਕਿਆ ਕਰਦੀ ਸੀ, ਜਿਹੜਾ ਦਰਵਾਜ਼ਾ ਦੇਖ ਸਕਦੇ ਹੋ, ਤੇ ਇਹਦੇ ਵਿੱਚ ਸਾਰਾ ਪੈਲਸ ਵਾਂਗੂ ਕਰਿਆ ਕਰਦੇ ਤੇ। ਯਾਰ ਤੁਹਾਨੂੰ ਆਪਣਾ ਬਲੌਗ ਦੇਖ ਲਿਆ, ਡਿਟੇਲ 'ਚ ਤਾਂ ਦੱਸ ਨਹੀਂ ਸਕੇ ਕਿਉਂਕਿ ਯਾਰ ਵੀਡੀਓ ਬਣਾਉਣ ਮੈਨੂੰ ਅਲਾਓ ਨਹੀਂ ਕਰ ਰਹੇ ਤੇ। ਤੇ ਜਿੰਨਾ ਕੁ ਦੱਸਿਆ ਪੂਰੀ ਡਿਟੇਲ 'ਚ ਦੱਸਿਆ, ਸਾਰਾ ਕੁਝ ਸਮਝਾਤਾ ਤੁਹਾਨੂੰ। ਵੀਡੀਓ ਪਸੰਦ ਆਈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰ ਦਿਓ ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। Bye bye, see you guys. ਤੇ ਤੁਸੀਂ ਦੇਖੋ ਭਰਿੰਡ ਕਿਵੇਂ ਫਿਰ ਰਹੀ ਉਰੇ, ਦੇਖੋ।